ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਆਪਾਂ ਗੱਲ ਕਰਾਂਗੇ ਸਵੇਰ ਦੀ ਸੈਰ ਬਾਰੇ। ਡਾਕਟਰ ਬਕ ਬਿਕਰਮਜੀਤ ਪੂਰਬਾ ਜੀ ਦੁਆਰਾ ਇੱਕ ਲੇਖ ਲਿਖਿਆ ਗਿਆ ਸੀ ਅਜੀਤ ਅਖਬਾਰ ਦੇ ਵਿੱਚ, ਕੁਦਰਤੀ ਦਵਾਈ ਸਵੇਰ ਦੀ ਸੈਰ। ਅਤੇ ਇਹ ਜਿਹੜਾ ਲੇਖ ਹੈ, ਤੁਸੀਂ ਇਹਨੂੰ ਸੁਣੋਗੇ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਇਹ ਕੋਈ ਨਾ ਕੋਈ ਵੈਲਿਊ ਐਡ ਜ਼ਰੂਰ ਕਰੇਗਾ। ਸੋ ਆਓ ਆਪਾਂ ਗੱਲ ਕਰਦੇ ਹਾਂ ਸਵੇਰ ਦੀ ਸੈਰ। ਡਾਕਟਰ ਪੂਰਬਾ ਲਿਖਦੇ ਹਨ ਕਿ ਕੁਦਰਤੀ ਦਵਾਈ ਹੈ ਸਵੇਰ ਦੀ ਸੈਰ, ਜਿਸ 'ਤੇ ਕੋਈ ਟੈਕਸ ਨਹੀਂ ਲੱਗਦਾ। ਇਸ ਦਾ ਆਨੰਦ ਉਹੀ ਲੈ ਸਕਦਾ ਹੈ ਜਿਸ ਨੂੰ ਕੁਦਰਤ ਦੀਆਂ ਨਿਆਮਤਾਂ ਬਾਰੇ ਪਤਾ ਹੈ, ਜੋ ਅੰਦਰੋਂ ਜੁੜਿਆ ਹੋਵੇ। ਮਹਿਜ ਇੱਕ ਦਿਨ ਤੁਰ ਕੇ ਲਾਹਾ ਭਾਲਣ ਵਾਲੇ ਲੋਕ ਸੈਰ ਦੇ ਅਸੀਂ ਅਸਲੀ ਅਰਥਾਂ ਤੋਂ ਅਣਜਾਣ ਹਨ। ਸੈਰ ਤੋਂ ਭਾਵ ਹੈ ਤੁਰਨਾ, ਭਾਵੇਂ ਘਰ ਦੀ ਛੱਤ 'ਤੇ ਤੁਰੋ ਜਾਂ ਪਾਰਕ ਵਿੱਚ ਤੁਰ ਸਕਦੇ ਹੋ। ਸਵੇਰ ਵੇਲੇ ਵਾਤਾਵਰਨ ਸ਼ਾਂਤ ਹੁੰਦਾ ਹੈ। ਸੈਰ ਕਰਨ ਨਾਲ ਸਰੀਰ ਨੂੰ ਤਾਜ਼ਗੀ ਮਹਿਸੂਸ ਹੁੰਦੀ ਹੈ, ਕਿਉਂਕਿ ਤਾਜ਼ੀ ਹਵਾ ਵਿੱਚ ਆਕਸੀਜਨ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਜ਼ਿੰਦਗੀ ਜਿਊਣ ਲਈ ਆਕਸੀਜਨ ਦੀ ਲੋੜ ਹੁੰਦੀ ਹੈ, ਜੋ ਸਵੇਰ ਦੀ ਸੈਰ ਕਰਕੇ ਹੀ ਪ੍ਰਾਪਤ ਕੀਤੀ ਜਾ ਸਕਦੀ ਹੈ। ਜਿਵੇਂ ਰੇਗ ਮਾਰਨ ਨਾਲ ਲੋਹੇ ਦੀ ਜੰਗ ਨੂੰ ਲਾਹਿਆ ਜਾਂਦਾ ਹੈ, ਉਸੇ ਤਰ੍ਹਾਂ ਸਵੇਰ ਦੀ ਸੈਰ ਸਰੀਰ ਅੰਦਰ ਲੱਗੀ ਜੰਗਾਲ ਨੂੰ ਲਾਹ ਸਕਦੀ ਹੈ। ਰੀਲਾਂ ਸਕਰੋਲ ਕਰਨਾ। ਜੇਕਰ ਤੁਸੀਂ ਸਵੇਰੇ ਉੱਠ ਕੇ ਫੋਨ ਚੁੱਕਦੇ ਹੋ, ਇੰਸਟਾਗ੍ਰਾਮ, ਫੇਸਬੁੱਕ, YouTube 'ਤੇ ਰੀਲ ਸਕਰੋਲ ਕਰਕੇ ਸਮਾਂ ਖਰਾਬ ਕਰਦੇ ਹੋ, ਤਾਂ ਤੁਹਾਡੇ ਅੱਜ ਦੇ ਦਿਨ 'ਤੇ ਬਹੁਤ ਪ੍ਰਭਾਵ ਪੈਂਦਾ ਹੈ। ਤੁਸੀਂ ਰੀਲ ਵਿੱਚ ਖੁਸ਼ੀ ਗਮੀ ਦੀਆਂ ਵੀਡੀਓ ਦੇਖਦੇ ਹੋ, ਜਿਨ੍ਹਾਂ ਨਾਲ ਤੁਹਾਡੇ ਦਿਮਾਗ ਵਿੱਚ ਉਹੀ ਊਰਜਾ ਕੰਮ ਕਰਦੀ ਹੈ। ਸਵੇਰੇ ਉੱਠਦੇ ਹੀ ਸੋਸ਼ਲ ਮੀਡੀਆ ਨਹੀਂ ਦੇਖਣਾ ਚਾਹੀਦਾ। ਕਈ ਵਾਰ ਖਰਾਬ ਵੀਡੀਓ ਵੇਖਣ ਨਾਲ ਤੁਹਾਡਾ ਮੂਡ ਵੀ ਖਰਾਬ ਹੋ ਜਾਂਦਾ ਹੈ। ਇਸ ਲਈ ਉੱਠਣ ਸਾਰ ਸਵੇਰ ਦੀ ਸੈਰ 'ਤੇ ਚਲੇ ਜਾਓ, ਵਧੇਰੇ ਊਰਜਾਵਾਨ ਰਹੋਗੇ। ਸੈਰ ਤੁਹਾਡੀ ਜ਼ਿੰਦਗੀ ਬਦਲ ਦੇਵੇਗੀ। ਸਵੇ ਸਵੇਰ ਦੀ ਸੈਰ ਕਰਕੇ ਦੇਖਿਓ, ਤੁਹਾਡਾ ਪੂਰਾ ਦਿਨ ਖੁਸ਼ੀਆਂ ਨਾਲ ਬਤੀਤ ਹੋਵੇਗਾ। ਸਕਾਰਾਤਮਕ ਊਰਜਾ। ਤੁਸੀਂ ਅੱਜ ਸਵੇਰ ਦੀ ਸੈਰ ਲਈ ਜਾਓ, ਘੱਟੋ ਘੱਟ ਤੀਹ ਮਿੰਟ ਕੁਦਰਤ ਦੀ ਗੋਦ ਵਿੱਚ ਬਿਤਾਓ, ਕੁਦਰਤ ਨਾਲ ਗੱਲਾਂ ਕਰੋ, ਉੱਚੀ ਉੱਚੀ ਹੱਸੋ। ਤੁਹਾਡੇ ਅੰਦਰੋਂ ਨੈਗੇਟਿਵਿਟੀ ਭਾਵ ਨਕਾਰਾਤਮਕਤਾ ਬਾਹਰ ਜਾਵੇਗੀ। ਤੁਹਾਡੇ ਵੱਲੋਂ ਉਲੀਕੇ ਹੋਏ ਦਿਨ ਦੀ ਸ਼ੁਰੂਆਤ ਵਧੇਰੇ ਵਧੀਆ ਤਰੀਕੇ ਨਾਲ ਬਤੀਤ ਹੋਵੇਗੀ। ਸਵੇਰ ਦੀ ਸੈਰ ਲਈ ਕਿਸੇ ਦਾ ਇੰਤਜ਼ਾਰ ਨਾ ਕਰੋ, ਸੈਰ ਲਈ ਚਲੇ ਜਾਓ। ਸਵੇਰੇ ਵੇਲੇ ਸੈਰ ਕਰਨ ਲਈ ਤੁਸੀਂ ਵਧੇਰੇ ਸਕਾਰਾਤਮਕ ਰਹਿੰਦੇ ਹੋ। ਇਸ ਦਾ ਕਾਰਨ ਸੜਕਾਂ, ਪਾਰਕਾਂ, ਗਰਾਊਂਡਾਂ ਵਿੱਚ ਲੋਕ ਘੱਟ ਹੋਣ ਕਾਰਨ ਊਰਜਾ ਵਧੇਰੇ ਹੁੰਦੀ ਹੈ। ਆਪਣੇ ਦਿਨ ਦੀ ਸ਼ੁਰੂਆਤ ਚੰਗੇ ਵਿਚਾਰਾਂ ਨਾਲ ਕਰੋ, ਤੁਹਾਡੇ ਅੰਦਰਲੀ ਤਾਜ਼ਗੀ ਦਾ ਚੰਗਾ ਅਹਿਸਾਸ ਹੋਵੇਗਾ। ਸਵੇਰੇ ਤੁਸੀਂ ਸਕਾਰਾਤਮਕ ਵਾਤਾਵਰਨ ਦਾ ਆਨੰਦ ਮਾਣਦੇ ਹੋ, ਭਾਵ ਤੁਹਾਡੇ ਆਲੇ ਦੁਆਲੇ ਚੰਗੀ ਊਰਜਾ ਵਧੇਰੇ ਮਿਲੇਗੀ। ਸਕਾਰਾਤਮਕਤਾ ਨਾਲ ਕੀਤੀ ਗਈ ਦਿਨ ਦੀ ਸ਼ੁਰੂਆਤ ਪੂਰਾ ਦਿਨ ਪੋਜ਼ੀਟਿਵ ਰੱਖਦੀ ਹੈ।
ਤੁਸੀਂ ਸਪੈਸ਼ਲ ਹੋ। ਸਵੇਰ ਦੀ ਸੈਰ ਨਾਲ ਤੁਸੀਂ ਆਪਣੇ ਆਪ ਨੂੰ ਵਧੇਰੇ ਸਮਾਂ ਦੇ ਪਾਉਂਦੇ ਹੋ। ਤੀਹ ਤੋਂ ਚਾਲੀ ਮਿੰਟ ਵਿੱਚ ਤੁਸੀਂ ਆਪਣੇ ਆਪ ਨੂੰ ਜਾਣਨ ਦਾ ਮੌਕਾ ਪ੍ਰਾਪਤ ਕਰਦੇ ਹੋ। ਤੁਹਾਡੀ ਸ਼ਖਸੀਅਤ ਬਾਰੇ ਤੁਹਾਡੇ ਤੋਂ ਵੱਧ ਕੋਈ ਨਹੀਂ ਜਾਣਦਾ। ਸਵੇਰ ਦੀ ਸੈਰ ਸਮੇਂ ਤੁਹਾਡੇ ਅੰਦਰ ਸਕਾਰਾਤਮਕ ਵਿਚਾਰ ਆਉਂਦੇ ਹਨ। ਤੁਹਾਡੇ ਅੰਦਰ ਪਿਆਰ, ਖੁਸ਼ੀ ਵਧੇਰੇ ਵਰਗੇ ਤੱਤ ਵਧੇਰੇ ਉਪਜਦੇ ਹਨ। ਸਵੇਰ ਦੀ ਸੈਰ ਨਾਲ ਤੁਸੀਂ ਆਪਣੇ ਆਪ ਨਾਲ ਪਿਆਰ ਕਰਨ ਲੱਗ ਜਾਂਦੇ ਹੋ। ਇਸ ਨਾਲ ਤੁਹਾਡੀ ਜ਼ਿੰਦਗੀ ਦੇ ਜਿਹੜੇ ਕੰਮ ਅਧੂਰੇ ਨੇ, ਉਹਨਾਂ ਪ੍ਰਤੀ ਧਿਆਨ ਲੱਗਦਾ ਹੈ। ਅਜਿਹਾ ਕਰਕੇ ਤੁਸੀਂ ਆਪਣੇ ਅਤੇ ਪੂਰੇ ਪਰਿਵਾਰ ਦਾ ਜੀਵਨ ਬਦਲ ਸਕਦੇ ਹੋ। ਤੁਹਾਡੇ ਅੰਦਰ ਕੋਈ ਦੈਵੀ ਸ਼ਕਤੀ ਆ ਰਹੀ ਪ੍ਰਤੀਤ ਹੁੰਦੀ ਹੈ, ਜਿਸ ਨਾਲ ਤੁਸੀਂ ਦੁਨੀਆ ਦੇ ਸਪੈਸ਼ਲ ਇਨਸਾਨ ਮਹਿਸੂਸ ਕਰਦੇ ਹੋ। ਤੁਹਾਡੇ ਅੰਦਰ ਅਜਿਹੀ ਭਾਵਨਾ ਸੰਚਾਰ ਕਰਦੀ ਹੈ ਤਾਂ ਤੁਸੀਂ ਖੁਸ਼ ਹੋ ਕੇ ਭਾਵ ਤੁਸੀਂ ਜਾਗਰੂਕ ਹੋ ਰਹੇ ਹੋ, ਜਿਸ ਨਾਲ ਤੁਸੀਂ ਦੂਜਿਆਂ ਨੂੰ ਜਾਣਨ ਵਿੱਚ ਮਾਹਰ ਹੋ ਜਾਂਦੇ ਹੋ। ਅਜਿਹਾ ਕਰਨ ਨਾਲ ਤੁਸੀਂ ਦਿਨ ਪ੍ਰਤੀ ਦਿਨ ਜ਼ਿਆਦਾ ਬਿਹਤਰੀਨ ਹੁੰਦੇ ਜਾਂਦੇ ਹੋ। ਸਵੇਰ ਦੀ ਸੈਰ ਸਮੇਂ ਜਦੋਂ ਤੁਸੀਂ ਆਪਣੇ ਆਪ ਨਾਲ ਗੱਲਬਾਤ ਕਰਦੇ ਹੋ ਤਾਂ ਤੁਹਾਡੇ ਅੰਦਰ ਨਵੇਂ ਦਿਨ ਜ਼ਿਆਦਾ ਬਿਹਤਰੀਨ ਹੁੰਦੇ ਹਨ। ਸਵੇਰ ਦੀ ਸੈਰ ਕਰ ਸਮੇਂ ਜਦੋਂ ਤੁਸੀਂ ਆਪਣੇ ਆਪ ਨਾਲ ਗੱਲਬਾਤ ਕਰਦੇ ਹੋ ਤਾਂ ਤੁਹਾਡੇ ਅੰਦਰ ਨਵੇਂ ਵਿਚਾਰ ਪੈਦਾ ਹੁੰਦੇ ਹਨ। ਅਜਿਹਾ ਕਰਕੇ ਤੁਸੀਂ ਅਜਿਹਾ ਕਰਕੇ ਤੁਸੀਂ ਜ਼ਿਆਦਾ ਆਜ਼ਾਦ ਅਤੇ ਸ਼ਕਤੀਸ਼ਾਲੀ ਮਹਿਸੂਸ ਕਰਦੇ ਹੋ। ਮਾਈਂਡਸੈਟ। ਸਵੇਰ ਦੀ ਸੈਰ ਸਰੀਰ ਨੂੰ ਤੰਦਰੁਸਤ ਤਾਂ ਰੱਖਦੀ ਹੀ ਹੈ, ਉਸ ਦੇ ਨਾਲ ਤੁਹਾਡੇ ਜੀਵਨ ਵਿੱਚ ਖੁਸ਼ੀਆਂ ਵੀ ਲੈ ਕੇ ਆਉਂਦੀ ਹੈ। ਸੈਰ ਕਰਨ ਨਾਲ ਤੁਹਾਡਾ ਦਿਮਾਗ ਵਧੇਰੇ ਤਾਜ਼ਾ ਰਹਿੰਦਾ ਹੈ, ਉਸ ਵਿੱਚ ਸਕਾਰਾਤਮਕ ਊਰਜਾ ਜ਼ਿਆਦਾ ਆਉਂਦੀ ਹੈ। ਤੁਹਾਡੇ ਦਿਮਾਗ ਅੰਦਰ ਚੰਗੇ ਵਿਚਾਰ ਆਉਂਦੇ ਹਨ। ਤੁਸੀਂ ਵਧੇਰੇ ਪ੍ਰੈਕਟੀਕਲ ਹੋ ਜਾਂਦੇ ਹੋ। ਤੁਸੀਂ ਹਰ ਕੰਮ ਵਧੇਰੇ ਅਤੇ ਵਧੀਆ ਤਰੀਕੇ ਨਾਲ ਕਰਨ ਬਾਰੇ ਸੋਚਦੇ ਹੋ। ਤੁਸੀਂ ਆਪਣੇ ਕੰਮ ਪ੍ਰਤੀ ਵਧੇਰੇ ਦਿਲਚਸਪੀ ਲੈਣ ਲੱਗਦੇ ਹੋ, ਜਿਸ ਨਾਲ ਤੁਹਾਡੇ ਅੰਦਰ ਚੰਗੀਆਂ ਭਾਵਨਾਵਾਂ ਦਾ ਜਾਗਰੂਕ ਹੋਣਾ ਤੁਹਾਡੇ ਮਾਈਂਡ ਸੈੱਟ ਕਰਕੇ ਹੁੰਦਾ ਹੈ। ਮਾਈਂਡ ਸੈੱਟ ਇੱਕ ਵਾਰ ਬਣਨ 'ਤੇ ਤੁਹਾਨੂੰ ਖੁਸ਼, ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਕੁਦਰਤ ਦੇ ਨੇੜੇ ਮਨੁੱਖ ਵਧੇਰੇ ਊਰਜਾਵਾਨ ਹੋ ਜਾਂਦਾ ਹੈ। ਸਵੇਰ ਵੇਲੇ ਰੁੱਖਾਂ ਵਿੱਚ ਰਹਿ ਕੇ ਸਕਾਰਾਤਮਕ ਊਰਜਾ ਮਿਲਦੀ ਹੈ, ਜਿਸ ਨਾਲ ਮਨੁੱਖ ਅੰਦਰ ਨਕਾਰਾਤਮਕ ਸੋਚ ਚਲੀ ਜਾਂਦੀ ਹੈ। ਜੇਕਰ ਤੁਸੀਂ ਸਵੇਰ ਦੀ ਸੈਰ ਨਹੀਂ ਕਰਦੇ ਤਾਂ ਅੱਜ ਹੀ ਸ਼ੁਰੂਆਤ ਸਵੇਰ ਦੀ ਸੈਰ ਨਾਲ ਕਰੋ, ਵਧੇਰੇ ਊਰਜਾਵਾਨ ਹੋ ਜਾਵੋਗੇ। ਸਮੇਂ ਸਿਰ ਸੌਣਾ। ਸਵੇਰ ਦੀ ਸੈਰ ਦਾ ਲਾਭ ਉਹੀ ਲੈ ਸਕਦੇ ਹਨ ਜੋ ਰਾਤ ਨੂੰ ਸਮੇਂ ਸਿਰ ਸੌਂਦੇ ਹਨ ਅਤੇ ਸਵੇਰੇ ਉੱਠ ਕੇ ਸੈਰ ਕਰਦੇ ਹਨ। ਤੁਸੀਂ ਕੋਸ਼ਿਸ਼ ਕਰੋ ਕਿ ਰਾਤ ਨੂੰ ਨੌ ਤੋਂ ਦਸ ਦੇ ਕਰੀਬ ਆਪਣੇ ਬਿਸਤਰੇ 'ਤੇ ਲੇਟ ਜਾਓ, ਜਾਂ ਤਾਂ ਜੋ ਤੁਸੀਂ ਸਵੇਰੇ ਪੰਜ ਤੋਂ ਛੇ ਵਜੇ ਤੱਕ ਉੱਠ ਜਾਓ। ਅੱਜ ਦੇ ਨੌਜਵਾਨ, ਚਾਹੇ ਮੁੰਡੇ ਜਾਂ ਕੁੜੀਆਂ ਹੋਣ, ਜੋ ਸੌਂਦੇ ਹੀ ਅੱਧੀ ਰਾਤ ਨੂੰ ਹਨ। ਰਾਤ ਨੂੰ ਬਾਰਾਂ ਵਜੇ ਦੇਖ ਲਓ, ਔਨਲਾਈਨ ਬੈਠੇ ਮਿਲਣਗੇ। ਉਹ ਰੀਲਾਂ ਸਕਰੋਲ ਕਰੀ ਜਾਣਗੇ ਜਾਂ ਫੋਨ 'ਤੇ ਅੱਧੀ ਅੱਧੀ ਰਾਤ ਗੱਲਾਂ ਕਰਨਗੇ। ਉਹ ਸਵੇਰੇ ਕੀ ਉੱਠਣਗੇ, ਕੀ ਸੈਰ ਕਰਨਗੇ। ਸਵੇ ਸੈਰ ਕਰਨ ਤੋਂ ਪਹਿਲਾਂ ਪੂਰੀ ਨੀਂਦ ਲੈਣੀ ਵੀ ਜ਼ਰੂਰੀ ਹੁੰਦੀ ਹੈ। ਜੇਕਰ ਤੁਸੀਂ ਨੀਂਦ ਪੂਰੀ ਲਏ ਬਿਨਾਂ ਸੈਰ ਕਰਨੀ ਸ਼ੁਰੂ ਕਰ ਕਰਦੇ ਹੋ ਤਾਂ ਇਸ ਦੇ ਉਲਟ ਅਸਰ ਹੋਣੇ ਸ਼ੁਰੂ ਹੋ ਜਾਂਦੇ ਹਨ। ਜਿੱਥੇ ਸੈਰ ਕਰਕੇ ਮਨ ਖਿੜਦਾ ਹੈ, ਉੱਥੇ ਹੀ ਉਨੀਂਦਰੇ ਵਿੱਚ ਉੱਠ ਕੇ ਸੈਰ ਕਰਨੀ ਸ਼ੁਰੂ ਕਰ ਦਿੱਤੀ ਜਾਵੇ ਤਾਂ ਮਨ ਖਿਝਿਆ ਖਿਝਿਆ ਰਹਿਣ ਲੱਗ ਪੈਂਦਾ ਹੈ। ਸੈਰ ਕਰਨੀ ਕੋਈ ਮਜਬੂਰੀ ਨਹੀਂ ਹੁੰਦੀ, ਇਹ ਤਾਂ ਸ਼ੌਂਕ ਹੈ। ਜਿਸ ਦੇ ਸ਼ੌਂਕ ਪਾਲ ਲਿਆ, ਉਹ ਸਾਰੀ ਉਮਰ ਬਿਮਾਰ ਨਹੀਂ ਹੁੰਦਾ, ਸਗੋਂ ਖੁਦ ਨੂੰ ਪਿਆਰ ਕਰਨ ਲੱਗ ਜਾਂਦਾ ਹੈ। ਚੰਗੀਆਂ ਆਦਤਾਂ। ਸਵੇਰ ਦੀ ਸੈਰ ਨਾਲ ਵਿਅਕਤੀ ਅੰਦਰ ਚੰਗੀਆਂ ਆਦਤਾਂ ਆਉਂਦੀਆਂ ਹਨ। ਮਨੁੱਖ ਦੀ ਦਿਮਾਗ ਵਿੱਚ ਖਾਣ ਪੀਣ ਪ੍ਰਤੀ ਵੀ ਜਾਗਰੂਕਤਾ ਪੈਦਾ ਹੁੰਦੀ ਹੈ। ਸਵੇਰ ਦੀ ਸੈਰ ਨਾਲ ਮਨੁੱਖ ਆਪਣੇ ਆਪ ਨੂੰ ਵਧੇਰੇ ਸੁਚੇਤ ਰਹਿੰਦਾ ਹੈ। ਉਸ ਵੱਲੋਂ ਗਲਤ ਨਾ ਖਾਣ ਪੀਣ ਦੀ ਸੋਝੀ ਆ ਜਾਂਦੀ ਹੈ। ਕੁਦਰਤ ਨਾਲ ਜੁੜਿਆ ਮਨੁੱਖ ਕੁਦਰਤੀ ਚੀਜ਼ਾਂ ਵਧੇਰੇ ਖਾਣ ਪੀਣ ਲੱਗਦਾ ਹੈ। ਚੰਗੀਆਂ ਆਦਤਾਂ ਨਾਲ ਤੁਹਾਡੇ ਸੋਚਣ ਦੀ ਪ੍ਰਵਿਰਤੀ ਵਿੱਚ ਸੁਧਾਰ ਆਉਂਦਾ ਹੈ। ਇਹ ਸੁਧਾਰ ਤੁਹਾਡੀ ਜ਼ਿੰਦਗੀ ਵਿੱਚ ਹੌਲੀ ਹੌਲੀ ਆਉਣ ਲੱਗਦਾ ਹੈ। ਸਾਨੂੰ ਪਤਾ ਹੀ ਨਹੀਂ ਲੱਗਦਾ ਅਸੀਂ ਕਦੋਂ ਚੰਗੇ ਇਨਸਾਨ ਬਣ ਜਾਂਦੇ ਹਾਂ। ਧੰਨਵਾਦ।